ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕਰ ਰਹੇ ਲੋਕ Sangrur ਦੇ ਪਿੰਡ ਮੱਟਰਾਂ ਦੇ ਨੇ। ਖੇਤਾਂ ਵਾਲੀਆਂ ਮੋਟਰਾਂ ਤੇ ਹੁੰਦੀ ਨਿੱਤ ਚੋਰੀ ਤੋਂ ਇਹ ਲੋਕ ਹੁਣ ਅੱਕ ਗਏ ਨੇ। ਪਿੰਡ ਵਾਸੀਆਂ ਮੁਤਾਬਕ ਹੁਣ ਤੱਕ ਦਰਜਨਾਂ ਕਿਸਾਨਾਂ ਦੀਆਂ ਮੋਟਰਾਂ ਨੂੰ ਚੋਰ ਨਿਸ਼ਾਨਾ ਬਣਾ ਚੁੱਕੇ ਨੇ, ਨਤੀਜਾ ਉਹਨਾਂ ਦਾ ਨਿੱਤ ਦਿਨ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ।
ਅਬ ਮੇਰੇ ਸਟਾਰਟਰ ਖੋਲ੍ਹ ਗਏ ਜੀ, ਗ੍ਰਿਪ ਭੰਨੇ ਗਏ ਦੋਏ ਮੋਟਰਾਂ ਦੇ। ਹਾਂ ਜੀ।
ਕਿੰਨੇ ਦਾ ਨੁਕਸਾਨ ਹੋਇਆ?
8,500 ਦਾ ਇੱਕ ਹੈ ਜੀ।
ਕੀ ਹੁਣ ਤੱਕ ਕੋਈ ਤੁਸੀਂ ਕੰਪਲੇਂਟ ਲਿਖਾਈ ਹੈ, ਕੋਈ ਕਾਰਵਾਈ ਹੋਈ?
ਕੰਪਲੇਂਟ ਕੋਈ ਦਿਖਾਈ ਨਹੀਂ, ਬਸ ਹੁਣੇ ਸ਼ੁਰੂ ਹੋਇਆ ਸੀ ਜੀ ਕੰਮ ਇਹ 5-7 ਦਿਨਾਂ ਤੋਂ।
ਪਿਛਲੇ ਨਾ 10-15 ਦਿਨ ਤੋਂ ਜੀ ਸਾਡੇ ਪਿੰਡ ਸਟਾਰਟਰ ਚੋਰੀ, ਗ੍ਰਿਪ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਜੀ। 10-12 ਸਟਾਰਟਰ ਪਹਿਲਾਂ ਲੈ ਗਏ ਸੀਗੇ ਜੀ 5-7 ਦਿਨ ਪਹਿਲਾਂ, ਤੇ 30 ਤਰੀਕ ਨੂੰ ਦੁਬਾਰਾ ਲੈ ਗਏ ਜੀ 10-12। ਤੇ ਇਹ ਸਰ ਪਿਛਲੇ ਲੰਬੇ ਸਮੇਂ ਤੋਂ ਹੀ ਚੱਲ ਰਿਹਾ ਜੀ। ਪਹਿਲਾਂ ਟਰਾਂਸਫਾਰਮ ਵੀ ਚੋਰੀ ਹੋਏ ਨੇ ਜੀ ਸਾਡੇ ਪਿੰਡ। ਤੇ ਸਾਡਾ ਚਲੋ ਸਬਜ਼ੀ ਦਾ ਕੰਮ ਹੈ ਜੀ, ਟੀਂਡੇ ਵਗੈਰਾ ਲਾਉਂਦੇ ਆ, ਮੱਕੀ ਵਗੈਰਾ ਦਾ। ਜਦੋਂ ਅਸੀਂ ਗਏ ਜੀ ਰਾਤ ਨੂੰ, ਮੰਨ ਲਓ ਦੇਖਿਆ ਤਾਂ ਉੱਥੇ ਸਟਾਰਟਰ ਨਹੀਂ ਸੀਗਾ। ਸਟਾਰਟਰ ਨਾ ਹੋਣ ਕਰਕੇ ਜੀ Motor ਨਹੀਂ ਚੱਲ ਸਕੀ। ਫਿਰ ਅਸੀਂ ਮੌਕੇ ਤੇ ਜੀ ਜਾ ਕੇ 9-10 ਹਜ਼ਾਰ ਰੁਪਏ ਦਾ ਸਟਾਰਟਰ ਕੱਲ੍ਹ ਲਵਾਇਆ ਜੀ, ਫਿਰ Motor ਚੱਲੀ ਹੈ। ਯਾਨੀ ਚੋਰਾਂ ਦਾ ਮਤਲਬ ਤੁਸੀਂ ਇਹ ਲਾ ਲਓ ਜੀ ਵੀ ਬਹੁਤ ਸਾਨੂੰ ਕਿਸਾਨਾਂ ਨੂੰ ਬਹੁਤ ਔਖਾ ਹੋਇਆ ਪਿਆ ਤੇ ਚੋਰੀ ਦੇ ਵਾਰਦਾਤਾਂ ਜੀ ਲਗਾਤਾਰ ਵੱਧਦੀਆਂ ਜਾ ਰਹੀਆਂ।
ਸਰ, ਪਹਿਲੀ ਚ ਤਾਂ ਦੇਖੋ ਮੇਰਾ ਟਰਾਂਸਫਾਰਮ ਖੋਲ੍ਹਿਆ ਜੀ, ਉਦੋਂ ਮੇਰਾ 25-26 ਹਜ਼ਾਰ ਰੁਪਇਆ ਲੱਗਿਆ ਜੀ। ਉਹ ਟਰਾਂਸਫਾਰਮ ਧਰਾਇਆ, ਫਿਰ ਜਾ ਕੇ ਦੂਜਾ ਟਰਾਂਸਫਾਰਮ ਸਿੱਟ ਲਿਆ ਜੀ ਆ ਪਿੱਛੇ ਜੀ, ਕਣਕ ਨੂੰ ਲਾਸਟ ਪਾਣੀ ਲਾਉਣਾ ਤੀ ਸਰ। ਉਦੋਂ ਬਾਅਦ ਦੇ ਵਿੱਚ ਉਹ ਧਰਾਇਆ ਜੀ, ਉਦੋਂ ਬਾਅਦ ਮੇਰੀਆਂ ਕੇਬਲਾਂ ਵੱਢੀਆਂ ਮੋਟਰਾਂ ਦੀਆਂ ਜੀ। ਉਦੋਂ ਬਾਅਦ ਦੇ ਵਿੱਚ ਹੀ ਕੇਬਲਾਂ ਲੈ ਕੇ ਪਾਈਆਂ ਜੀ। ਉਦੋਂ ਬਾਅਦ ਹੁਣ ਸਟਾਰਟਰ ਲੈ ਕੇ ਖੋਲ ਕੇ ਜੀ, ਸੂਏ ਦੇ ਲਵੇ ਨਦਾਮਪੁਰ ਦੀ ਹੱਦ ਤੋਂ ਲੈ ਕੇ ਜੀ ਗਾਜੇਬਾਦ ਦੀ ਹੱਦ ਤੱਕ ਸਾਰੇ ਸਟਾਰਟਰ ਲੈ ਗਏ ਜੀ। ਕੁੱਲ 35-40 ਸਟਾਰਟਰ ਲੈ ਗਏ ਸਾਡੇ ਕੋਲ ਕੇ ਦੋ ਰਾਤਾਂ ਦੇ ਵਿੱਚ ਵਿੱਚ ਜੀ। ਆਹ ਕੰਮ ਕਰ ਰਹੇ ਨੇ, ਦੱਸੋ ਅਸੀਂ ਕੀ ਕਰੀਏ? ਅਸੀਂ ਇਕੱਲਾ ਬੰਦਾ ਖੇਤ ਨਹੀਂ ਜਾ ਸਕਦਾ ਰਾਤ ਨੂੰ। ਜੇ ਅਸੀਂ ਖੇਤ ਜਾਂਦੇ ਉਹਨਾਂ ਲਵੇ ਕਿਰਚਾਂ ਨੇ, ਉਹ ਬੰਦੇ ਦਾ ਨੁਕਸਾਨ ਕਰਨਗੇ ਜੀ। ਪਹਿਲਾਂ ਦਿਨ ਦਿਹਾੜੇ ਪਿੰਡ ਦੇ ਬੰਦੇ ਮਗਰ ਪੈ ਗਏ ਸਾਡੇ ਜੀ।